Khanna ਦੇ ਸ਼ਿਵਪੁਰੀ ਮੰਦਰ 'ਚ ਹੋਈ ਲੱਖਾਂ ਰੁਪਏ ਦੀ ਚੋਰੀ, ਕਰੀਬ 20 ਲੱਖ ਰੁਪਏ ਦੇ ਨੁਕਸਾਨ ਦਾ ਅਨੁਮਾਨ ਲਗਾਇਆ ਜਾ ਰਿਹਾ। ਸ਼ਿਵਲਿੰਗ ਨੂੰ ਖੰਡਿਤ ਕਰਕੇ ਉਤਾਰੀ ਗਈ ਚਾਂਦੀ, ਸ਼ਰਧਾਲੂਆਂ ਅਤੇ ਹਿੰਦੂ ਸੰਗਠਨਾਂ 'ਚ ਭਾਰੀ ਰੋਸ। ਖੰਨਾ 'ਚ ਚੋਰਾਂ ਨੇ ਸ਼ਿਵਪੁਰੀ ਮੰਦਰ 'ਚ ਲੱਖਾਂ ਰੁਪਏ ਦੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਮੰਦਰ ਕਮੇਟੀ ਦੇ ਪ੍ਰਧਾਨ ਤੇ ਟਰੱਸਟ ਦੇ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 3.5 ਕਿਲੋ ਚਾਂਦੀ ਦਾ ਕਲਸ਼, ਸ਼ਿਵਲਿੰਗ ਦੇ ਜਲ ਦੀ ਗਾਗਰ ਅਤੇ ਨੌ ਮੂਰਤੀਆਂ ਦੇ ਚਾਂਦੀ ਦੇ ਗਹਿਣੇ, ਅਲਮਾਰੀਆਂ ਦੇ ਸ਼ੀਸ਼ੇ ਤੋੜ ਕੇ ਮਾਤਾ ਜੀ ਦੀ ਸੋਨੇ ਦੀ ਨੱਥ ਅਤੇ ਗੋਲਕ ਪੁੱਟ ਕੇ ਚੜਾਵਾ ਵੀ ਨਾਲ ਲੈ ਗਏ। ਮਿਲੀ ਜਾਣਕਾਰੀ ਦੇ ਅਨੁਸਾਰ
ਬੜੀ ਚੀਜ਼ ਜਿਹੜੀ ਹੈ, ਸਾਡਾ ਕਲਸ਼ ਸੀਗਾ ਚਾਂਦੀ ਦਾ, 3.5 3.75 ਕੇਜੀ ਦਾ ਪਿਓਰ ਚਾਂਦੀ ਦਾ ਕਲਸ਼ ਸੀਗਾ ਇੱਕ, ਤਾਂ ਉਹ ਉਹਨਾਂ ਨੇ ਕੱਢਿਆ। ਉਸ ਤੋਂ ਬਾਅਦ ਜਿਹੜੀ ਸ਼ਿਵਲਿੰਗ ਹੈ, ਸਾਡੇ ਪਵਿੱਤਰ ਸ਼ਿਵਲਿੰਗ ਦੇ ਜਲਹਿਰੀ ਪੂਰੀ ਚਾਂਦੀ ਦੀ ਸੀਗੀ।
ਸ਼ਾਇਦ ਕਿਤੇ ਕੋਈ ਰੋਸ਼ਨਦਾਨ ਚੋਂ ਆ ਗਏ ਨਾ ਹੁਣ। ਉੱਥੇ ਨਜ਼ਰ ਮਾਰੀ ਤਾਂ ਸਾਰੇ ਸ਼ੀਸ਼ੇ ਖੁੱਲੇ ਸੀ, ਮਤਲਬ ਬੰਦ ਸੀਗੇ, ਕੋਈ ਦਿੱਕਤ ਨਹੀਂ ਸੀ। ਤੇ ਫਿਰ ਅਸੀਂ ਕੈਮਰੇ ਦੇਖੇ ਤਾਂ ਕੈਮਰੇ 'ਚ ਪਤਾ ਲੱਗਿਆ ਵੀ ਇੱਕ ਉੱਪਰ ਜਾਲੀ 'ਚੋਂ।
ਜਿਹੜੀ ਇਹਦੇ ਫਿੰਗਰਪ੍ਰਿੰਟ ਲੈ ਲਿੱਤੇ ਗਏ ਨੇ ਉਰੋਂ ਤੇ ਨਾਲ ਡੌਗ ਸਕੁਐਡ ਹੈ, ਉਹ ਬੁਲਾਈ ਗਈ ਹੈ ਤਾਂ ਜੋ ਡਿਟੈਕਟ ਕੀਤਾ ਜਾਵੇ। ਇਹ 100% ਜਿਸ ਜਗ੍ਹਾ ਤੋਂ ਮੈਂ ਉੱਪਰ ਜਾ ਕੇ ਸਾਰਾ ਵਾਕਾ ਦੇਖ ਕੇ ਆਇਆ, ਜਿਸ ਜਗ੍ਹਾ, ਕਿਉਂਕਿ ਮੈਂ ਬਚਪਨ ਤੋਂ ਇਸ ਮੰਦਿਰ ਦੇ ਵਿੱਚ ਆ ਰਿਹਾ।
ਸ਼ਿਵ ਜੀ ਦਾ ਮੰਦਿਰ ਹੈ। ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਹੈ, ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ
ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ, ਸਮਰਾਲੇ ਵੀ ਇਹੀ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ।
ਜਿਹੜਾ ਘਟਨਾ ਹੋਇਆ, ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪ੍ਰਮਾਤਮਾ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਸ਼ਿਵਪੁਰੀ ਮੰਦਰ 'ਚ ਹੋਈ ਲੱਖਾਂ ਰੁਪਏ ਦੀ ਚੋਰੀ, ਕਰੀਬ 20 ਲੱਖ ਰੁਪਏ ਦੇ ਨੁਕਸਾਨ ਦਾ ਅਨੁਮਾਨ ਲਗਾਇਆ ਜਾ ਰਿਹਾ। ਸ਼ਿਵਲਿੰਗ ਨੂੰ ਖੰਡਿਤ ਕਰਕੇ ਉਤਾਰੀ ਗਈ ਚਾਂਦੀ, ਸ਼ਰਧਾਲੂਆਂ ਅਤੇ ਹਿੰਦੂ ਸੰਗਠਨਾਂ 'ਚ ਭਾਰੀ ਰੋਸ। ਖੰਨਾ 'ਚ ਚੋਰਾਂ ਨੇ ਸ਼ਿਵਪੁਰੀ ਮੰਦਰ 'ਚ ਲੱਖਾਂ ਰੁਪਏ ਦੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਮੰਦਰ ਕਮੇਟੀ ਦੇ ਪ੍ਰਧਾਨ ਤੇ ਟਰੱਸਟ ਦੇ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 3.5 ਕਿਲੋ ਚਾਂਦੀ ਦਾ ਕਲਸ਼, ਸ਼ਿਵਲਿੰਗ ਦੇ ਜਲ ਦੀ ਗਾਗਰ ਅਤੇ ਨੌ ਮੂਰਤੀਆਂ ਦੇ ਚਾਂਦੀ ਦੇ ਗਹਿਣੇ, ਅਲਮਾਰੀਆਂ ਦੇ ਸ਼ੀਸ਼ੇ ਤੋੜ ਕੇ ਮਾਤਾ ਜੀ ਦੀ ਸੋਨੇ ਦੀ ਨੱਥ ਅਤੇ ਗੋਲਕ ਪੁੱਟ ਕੇ ਚੜਾਵਾ ਵੀ ਨਾਲ ਲੈ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਚੋਰ ਸ਼ਿਵਪੁਰੀ ਮੰਦਰ 'ਚ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਕੇ ਲੈ ਗਏ। ਇਸ ਘਟਨਾ ਨਾਲ ਸ਼ਰਧਾਲੂਆਂ ਤੇ ਹਿੰਦੂ ਸੰਗਠਨਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸ਼ਿਵਪੁਰੀ ਮੰਦਰ 'ਚ ਹੋਈ ਚੋਰੀ ਅਤੇ ਬੇਅਦਬੀ ਦੀ ਘਟਨਾ ਕਾਰਨ ਸ਼ਹਿਰ 'ਚ ਤਣਾਅ ਦੀ ਸਥਿਤੀ ਪੈਦਾ ਹੋ ਗਈ ਹੈ। ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ, ਪੁਲਿਸ ਜਾਂਚ 'ਚ ਜੁਟੀ ਹੋਈ ਹੈ।
ਇਸ ਮੌਕੇ ਹਲਕਾ ਖੰਨਾ ਦੇ ਵਿਧਾਇਕ ਤਰਨਪ੍ਰੀਤ ਸਿੰਘ ਸੋਂਦ ਮੌਕੇ ਤੇ ਪਹੁੰਚੇ। ਉਹਨਾਂ ਪੁਲਿਸ ਦੇ ਅਧਿਕਾਰੀਆਂ ਨੂੰ ਕਿਹਾ ਕਿ 24 ਘੰਟਿਆਂ ਦੇ ਅੰਦਰ ਅੰਦਰ ਇਸ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਸਲਾਖਾਂ ਪਿੱਛੇ ਡੱਕ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੰਦਰ ਕਮੇਟੀ ਦੇ ਟਰੱਸਟੀ ਮੌਕੇ ਤੇ ਪਹੁੰਚੇ। ਉਹਨਾਂ ਘਟਨਾ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ। ਮੰਦਰ ਦੇ ਇਲਾਵਾ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਚੋਰ ਚਾਂਦੀ ਦੀ ਪਰਤ ਨੂੰ ਤੋੜਨ ਦੇ ਲਈ ਆਪਣੇ ਨਾਲ ਔਜ਼ਾਰ ਵੀ ਲੈ ਲੈ ਕੇ ਆਏ ਸਨ। ਉਹ ਸ਼ਿਵਲਿੰਗ ਦੇ ਉੱਪਰ ਲੱਗੀ ਜਲਦੀ ਚਾਂਦੀ ਦੀ ਗਾਗਰ ਵੀ ਆਪਣੇ ਨਾਲ ਲੈ ਗਏ। ਚੋਰਾਂ ਨੇ ਸ਼ੀਸ਼ੇ ਦੀ ਅਲਮਾਰੀਆਂ ਦੇ ਸ਼ੀਸ਼ੇ ਤੋੜ ਕੇ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਵਾਰਦਾਤ ਦੀ ਚੋਰਾਂ ਦੀ ਘਟਨਾ ਮੰਦਰ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ, ਜਿਸ 'ਚ ਦੋ ਵਿਅਕਤੀ ਮੰਦਰ 'ਚ ਘੁਸੇ ਅਤੇ ਸਿੱਧੇ ਸ਼ਿਵਲਿੰਗ ਦੀ ਤਰਫ ਗਏ। ਇਹ ਘਟਨਾ ਇਹ ਸੰਕੇਤ ਦਿੰਦੀ ਹੈ ਕਿ ਵਾਰਦਾਤ ਤੋਂ ਪਹਿਲਾਂ ਚੋਰਾਂ ਨੇ ਮੰਦਰ ਦੀ ਪੂਰੀ ਤਰ੍ਹਾਂ ਰੇਕੀ ਕੀਤੀ ਸੀ। ਇਸੇ ਕਾਰਨ ਉਹ ਸ਼ਿਵਲਿੰਗ ਤੇ ਲੱਗੀ ਚਾਂਦੀ ਦੀ ਪਰਤ ਨੂੰ ਤੋੜਨ ਦੇ ਲਈ ਔਜ਼ਾਰ ਆਪਣੇ ਨਾਲ ਲੈ ਕੇ ਆਏ ਸਨ। ਸ਼ਿਵਲਿੰਗ ਦੇ ਉੱਪਰ ਲੱਗੀ ਜਲਦੀ ਚਾਂਦੀ ਦੀ ਗਾਗਰ ਵੀ ਨਾਲ ਲੈ ਗਏ। ਇਸ ਘਟਨਾ ਨਾਲ ਸ਼ਰਧਾਲੂਆਂ 'ਚ ਗੁੱਸੇ ਦੀ ਲਹਿਰ ਦੌੜ ਗਈ। ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦੇ ਬਾਅਦ ਚੋਰ ਫਰਾਰ ਹੋ ਗਏ। ਕਰੀਬ 20 ਲੱਖ ਰੁਪਏ ਦੇ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਸਾਵਣ ਦੇ ਮਹੀਨੇ ਦੌਰਾਨ ਸ਼ਿਵਲਿੰਗ ਦੀ ਬੇਅਦਬੀ ਦੇ ਚਲਦੇ ਸ਼ਿਵ ਭਗਤਾਂ ਸ਼ਰਧਾਲੂਆਂ 'ਚ ਗੁੱਸੇ ਦੀ ਲਹਿਰ ਹੈ। ਸ਼ਹਿਰ 'ਚ ਦੀਆਂ ਸਾਰੀਆਂ ਮੰਦਰ ਕਮੇਟੀਆਂ, ਧਾਰਮਿਕ ਸੰਸਥਾਵਾਂ ਅਤੇ ਹਿੰਦੂ ਸੰਗਠਨਾਂ ਨੇ ਇੱਕ ਬੈਠਕ ਬੁਲਾਈ ਹੈ। ਘਟਨਾ 15 ਅਗਸਤ ਵੀਰਵਾਰ ਤੜਕੇ ਸਵੇਰੇ 3:30 ਵਜੇ ਦੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਖੰਨਾ ਦੇ ਸ਼ਿਵਪੁਰੀ ਮੰਦਰ 'ਚ ਇਸ ਨਿੰਦਨੀय ਘਟਨਾ ਨਾਲ ਸ਼ਹਿਰ 'ਚ ਤਣਾਅ ਦੀ ਸਥਿਤੀ ਪੈਦਾ ਹੋ ਗਈ ਹੈ। 15 ਅਗਸਤ ਨੂੰ ਸਵੇਰੇ ਹੀ ਮੰਦਰ ਦੇ ਅੰਦਰ ਘੁਸੇ ਦੋ ਨਕਾਬਪੋਸ਼ਾਂ ਨੇ ਹਥੌੜੇ ਦੀ ਸੱਬਲ ਦੀ ਮਦਦ ਨਾਲ ਸ਼ਿਵਲਿੰਗ ਨੂੰ ਖੰਡਿਤ ਕਰਕੇ ਉੱਥੇ ਲੱਗੀ ਚਾਂਦੀ ਨੂੰ ਚੋਰੀ ਕਰਕੇ ਲੈ ਗਏ। ਇੱਥੇ ਹੀ ਬਸ ਨਹੀਂ, ਚੋਰਾਂ ਨੇ ਮੰਦਰ 'ਚ ਲੱਗੀਆਂ ਮੂਰਤੀਆਂ ਦੇ ਮੁਕਟ ਤੇ ਗਹਿਣੇ ਵੀ ਚੁਰਾ ਲਏ ਅਤੇ ਗੋਲਕ ਤੋੜ ਕੇ ਉਹਦੇ 'ਚੋਂ ਨਕਦੀ ਚੁਰਾ ਲਈ।
ਭਾਟੀ ਸਾਹਿਬ, ਕੀ ਮੈਟਰ ਹੈ ਜਿਹੜਾ ਮੰਦਿਰ ਦੇ ਵਿੱਚ ਚੋਰੀ ਦਾ ਇਨਸੀਡੈਂਟ ਹੋਇਆ?
ਅੱਜ ਦੀ ਸਵੇਰ ਸਾਡੇ ਲਈ ਜਿਹੜੀ ਸੀ ਬਹੁਤ ਹੀ ਦੁੱਖ ਭਰੀ ਸਵੇਰ ਸੀਗੀ। ਸਾਨੂੰ ਸਵੇਰ ਸੰਜੀਵ ਸ਼ਰਮਾ ਜੀ ਸਭ ਤੋਂ ਪਹਿਲਾਂ ਮੰਦਿਰ 'ਚ ਜਿਹੜੇ ਆਉਂਦੇ ਨੇ ਸਾਡੇ ਕਮੇਟੀ ਦੇ ਮੈਂਬਰ, ਉਹਨਾਂ ਦੇ ਅੰਦਰ ਐਂਟਰ ਕਰਦਿਆਂ ਹੀ ਮੰਦਿਰ ਖੁਲਵਾਇਆ ਉਹਨਾਂ ਨੇ ਪੰਡਿਤ ਜੀ ਤੋਂ। ਉਹਨਾਂ ਦੇ ਅੰਦਰ ਆਉਂਦਿਆਂ ਹੀ ਉਹਨਾਂ ਦੀਆਂ ਭਾਵਨਾਵਾਂ ਨੂੰ ਐਸੀ ਠੇਸ ਲੱਗੀ ਕਿ ਉਹ ਉੱਥੇ ਖੜ੍ਹੇ ਖੜ੍ਹੇ ਹੀ ਆਘਾਤ ਮਹਿਸੂਸ ਕੀਤਾ ਉਹਨਾਂ ਨੇ। ਹੋਇਆ ਕਿ ਜਲ ਚੜ੍ਹਾਉਣ ਸਭ ਤੋਂ ਪਹਿਲਾਂ ਸਾਡੇ ਸੰਜੀਵ ਸ਼ਰਮਾ ਜੀ ਆਉਂਦੇ ਨੇ ਸੁਬਾਹ। ਉਹ ਅੰਦਰ ਜਿਵੇਂ ਹੀ ਐਂਟਰ ਕਰਦੇ ਨੇ, ਬੈਲ ਵਜਾਉਂਦੇ ਨੇ, ਮੰਦਿਰ ਦੀ ਘੰਟੀਆਂ ਵਜਾਉਂਦੇ ਨੇ ਅਭਿਸ਼ੇਕ ਕਰਨ ਲਈ। ਜਿਵੇਂ ਹੀ ਸਾਹਮਣੇ ਦੇਖਦੇ ਨੇ ਸਾਡੇ ਸ਼ਿਵਲਿੰਗ ਜੀ ਦੀ ਪਿੰਡੀ ਖੰਡਿਤ ਹੋਈ ਟੇਢੀ ਹੋਈ ਹੁੰਦੀ ਹੈ। ਉਹਨਾਂ ਨੇ ਇਮੀਡੀਏਟਲੀ ਐਕਸ਼ਨ 'ਚ ਆਏ, ਪੰਡਿਤ ਜੀ ਨੂੰ ਬੁਲਾਇਆ, ਸਾਰਾ ਕੁਝ ਦੇਖਿਆ ਔਰ ਮਹਿਸੂਸ ਕੀਤਾ ਕਿ ਇੱਥੇ ਕੋਈ ਬਹੁਤ ਬੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਸਾਰਿਆਂ ਨੂੰ ਜਿਵੇਂ ਜਿਵੇਂ ਖਬਰ ਹੋਈ, ਸਾਰੇ ਕਮੇਟੀ ਦੇ ਮੈਂਬਰ ਪਹੁੰਚੇ, ਪੁਲਿਸ ਨੂੰ ਖਬਰ ਹੋਈ, ਪ੍ਰਸ਼ਾਸਨ ਨੂੰ ਖਬਰ ਹੋਈ। ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਦੇਖੀਆਂ ਸੀ, ਮਹਿਸੂਸ ਕੀਤੀਆਂ ਕਿ ਸਾਡੇ ਨਾਲ ਇੱਕ ਬਹੁਤ ਬੜਾ ਇੱਕ ਕਾਂਡ ਹੋ ਗਿਆ, ਪਲੱਸ ਸਾਡੀਆਂ ਜਿਹੜੀਆਂ ਮੰਦਰ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ 'ਤੇ ਬਹੁਤ ਬੜਾ ਇੱਕ ਚੋਟ ਲੱਗੀ ਹੈ। ਇਹ ਗੱਲ ਸਾਨੂੰ ਨਹੀਂ ਪਤਾ ਵੀ ਉਹ ਜਿਹੜੇ ਵੀ ਬੰਦੇ ਸੀਗੇ ਉਹਨਾਂ ਨੇ ਕੀ ਮਨਸ਼ਾ ਨਾਲ ਅੰਦਰ ਐਂਟਰ ਕੀਤਾ ਜਾਂ ਕੀ ਨਹੀਂ ਕੀਤਾ, ਬਟ ਜੋ ਪ੍ਰਾਇਮਰੀ ਇਹਦੀ ਫੇਸਿੰਗ ਹੈ ਉਹਦੇ 'ਚ ਇਹੀ ਨੋਟਿਸ ਅਸੀਂ ਕਰ ਰਹੇ ਹਾਂ ਵੀ ਸਾਨੂੰ 8-10 ਲੱਖ ਰੁਪਏ ਦਾ ਜਿਹੜਾ ਲਾਸ ਮੰਦਰ ਦੇ ਵਿੱਚ ਜ਼ਿਆਦਾ, ਹਾਂ 10 ਪਲੱਸ ਲਾਸ ਹੈਗਾ ਹੀ ਹੈ।
ਨਹੀਂ ਜ਼ਿਆਦਾ, 15-20 ਲੱਖ ਰੁਪਏ ਦਾ।
ਹਾਲੇ ਅਸੀਂ ਮਤਲਬ ਇਮੀਡੀਏਟ ਰਿਸਰਚ ਹੈ, ਇਸ ਤੋਂ ਮਤਲਬ ਅੱਗੇ ਜਾਵਾਂਗੇ ਤਾਂ ਸਾਨੂੰ ਸ਼ਾਇਦ ਬਾਅਦ 'ਚ, ਕਿਉਂਕਿ ਗੱਲਿਆਂ 'ਚੋਂ ਕਿੰਨਾ ਕੈਸ਼ ਨਿਕਲਿਆ ਸਾਨੂੰ ਨਹੀਂ ਪਤਾ।
ਤੇ ਕੀ ਕੀ ਲੈ ਕੇ ਗਏ ਨੇ ਚੋਰ?
ਸਰ ਉਹਦੇ ਵਿੱਚ ਮਤਲਬ ਦੇਖੋ ਸਭ ਤੋਂ ਬੜੀ ਚੀਜ਼ ਜਿਹੜੀ ਹੈ ਸਾਡਾ ਕਲਸ਼ ਸੀਗਾ ਚਾਂਦੀ ਦਾ, 3.5 3.75 kg ਦਾ ਪਿਓਰ ਚਾਂਦੀ ਦਾ ਕਲਸ਼ ਸੀਗਾ ਇੱਕ, ਤਾਂ ਉਹ ਉਹਨਾਂ ਨੇ ਕੱਢਿਆ।
ਜਲਹਿਰੀ ਦਾ
ਉਸ ਤੋਂ ਬਾਅਦ ਜਿਹੜੀ ਸ਼ਿਵਲਿੰਗ ਹੈ ਸਾਡੇ ਪਵਿੱਤਰ ਸ਼ਿਵਲਿੰਗ ਦੇ ਜਲਹਿਰੀ ਪੂਰੀ ਚਾਂਦੀ ਦੀ ਸੀਗੀ, ਉਹਨੂੰ ਉਹਨਾਂ ਨੇ ਮਤਲਬ ਕੱਢਣ ਲਈ ਸ਼ਿਵਲਿੰਗ 'ਤੇ ਆਘਾਤ ਕੀਤਾ ਪੂਰੇ ਅਸਤਰ ਸ਼ਸਤਰਾਂ ਨਾਲ, ਉਹਨੂੰ ਮਤਲਬ ਪੂਰੀ ਜ਼ੋਰ ਲਾ ਕੇ ਕੱਢਿਆ, ਨਿਕਲਦਾ ਨਹੀਂ ਸੀ ਉਹ। ਅਤੇ ਉਸ ਚੱਕਰ ਦੇ ਵਿੱਚ ਉਹਨਾਂ ਨੇ ਮਤਲਬ ਸ਼ਿਵਲਿੰਗ ਨੂੰ ਵੀ ਖੰਡਿਤ ਕਰਨ ਦੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ। ਔਰ 4 kg ਦੇ ਆਸ-ਪਾਸ ਸਾਡੀ ਚਾਂਦੀ ਦੀ ਜਲਹਿਰੀ ਸੀਗੀ, ਉਹ ਲੈ ਕੇ ਗਏ ਨੇ, ਚਾਂਦੀ ਦਾ ਹੀ ਕਲਸ਼ ਸੀਗਾ। ਉਸ ਤੋਂ ਬਾਅਦ ਸਾਡੇ ਸਾਰੀਆਂ ਮੂਰਤੀਆਂ 'ਤੇ ਚਾਂਦੀ ਦੇ ਜਿਹੜੇ ਮੁਕਟ ਸੀਗੇ, ਲਗਭਗ 9 ਮੁਕਟ ਜਿਹੜੇ ਹੈ ਉਹਨਾਂ ਨੇ ਸਾਫ਼ ਕੀਤੇ। ਬੰਸਰੀ ਸੀਗੀ ਕ੍ਰਿਸ਼ਨ ਜੀ ਦੀ ਬੜੀ, ਬੰਸਰੀ ਤੋਂ ਬਾਅਦ ਸੋਨੇ ਦੀ ਨੱਥ ਸੀਗੀ ਮਾਤਾ ਜੀ ਦੀ, ਉਹ ਵੀ ਲੈ ਗਏ ਉਹ। ਉਸ ਤੋਂ ਬਾਅਦ ਦੋ ਗੱਲੇ ਉਹਨਾਂ ਨੇ ਚੱਕ ਕੇ ਅੰਦਰ ਲੈ ਕੇ ਗਏ, ਉਹਨਾਂ ਨੂੰ ਪੱਟਿਆ, ਉਹਨਾਂ ਚੋਂ ਜੋ ਕੱਢਿਆ ਉਹ ਵੀ ਸਾਨੂੰ ਹਲੇ ਅਨੁਮਾਨਿਤ ਹੈ, ਹਲੇ ਉਹ ਪੂਰੀ ਜਾਣਕਾਰੀ ਸਾਡੇ ਕੋਲ ਨਹੀਂ ਹੈਗੀ। ਅਸੀਂ ਜੋ ਕੈਮਰਿਆਂ ਦੇ ਵਿੱਚ ਜਾਂ ਜੋ ਅਸੀਂ ਆਪਣੀ ਆਈ ਵਿਟਨੈਸ ਦੇ ਹਿਸਾਬ ਨਾਲ ਪਹਿਲੇ ਬੰਦਿਆਂ ਨੇ ਜੋ ਸਾਨੂੰ ਦੱਸਿਆ, ਉਹਦੇ ਅਕੋਰਡਿੰਗਲੀ ਸਾਡਾ ਬਹੁਤ ਵੱਡਾ ਲਾਸ ਹੋਇਆ। ਔਰ ਲਾਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਧਾਰਮਿਕ ਭਾਵਨਾਵਾਂ ਨੇ, ਜਿਨ੍ਹਾਂ ਨੂੰ ਮਤਲਬ ਬਿਲਕੁਲ ਵੀ ਅਸੀਂ ਮਤਲਬ ਅੱਜ ਦੀ ਡੇਟ 'ਚ ਸਾਡੇ ਤੋਂ ਇਹ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ ਜੋ ਅਸੀਂ ਤੁਹਾਨੂੰ ਬਿਆਨ ਦੇ ਰਹੇ ਹਾਂ। ਬੜੇ ਦੁਖਦ ਮਤਲਬ ਮਨ ਨਾਲ ਭਰੇ ਮਨਾਂ ਨਾਲ ਅਸੀਂ ਬੈਠੇ ਹਾਂ ਸਾਰੇ। ਸਾਡੀ ਸਮਿਤੀ ਜਿਹੜੀ ਹੈ ਇਸ ਮਤਲਬ ਇੰਸੀਡੈਂਸ ਤੋਂ ਬਹੁਤ ਜ਼ਿਆਦਾ ਵੱਡੇ ਆਘਾਤ ਦੇ ਵਿੱਚ ਹੈ, ਆਹਾਤ ਹੋਈ ਹੈ, ਆਘਾਤ ਹੋਈ ਹੈ।
ਤੇ ਕਿੰਨੇ ਕੁ ਜਣੇ ਸੀਗੇ ਉਹ? ਸੀਸੀਟੀਵੀ ਕੈਮਰਾਜ਼ ਵਗੈਰਾ 'ਚ ਕੁਝ ਫੁਟੇਜ ਆਈ?
ਉੱਥੇ ਦੋ ਆ ਰਹੇ ਆ ਜੀ,
ਦੋ ਜਣੇ ਸਰ ਦੇਖੋ, ਪਹਿਲਾਂ ਰੱਸੀ ਲੈ ਕੇ ਰੋਸ਼ਨਦਾਨ ਦੇ ਵਿੱਚੋਂ ਜਾਲੀ ਪੱਟ ਕੇ ਇੱਕ ਬੰਦਾ ਪਹਿਲਾਂ ਉਤਰਦਾ, ਉਹ ਉੱਥੇ ਜਿੱਥੇ ਪੈਰ ਰੱਖਦਾ ਉੱਥੇ ਲਾਈਟ ਲੱਗੀ ਹੋਈ ਸੀ ਬੜੀ, ਉਹ ਲਾਈਟ ਥੱਲੇ ਗਿਰਦੀ ਹੈ।
ਜਿਹੜੇ ਨੀਚੇ ਉਤਰੇ ਦੋ,
ਉਹ ਬੰਦਾ ਨੀਚੇ ਉਤਰ ਕੇ ਪ੍ਰੋਪਰ ਆਪਣਾ ਸਟਾਰਟ ਕਰਦਾ ਟੂਲ ਲੈ ਕੇ। ਉਹ ਪ੍ਰੋਪਰ ਸਮਾਨ ਲੈ ਕੇ ਆਏ ਹੋਏ ਸੀਗੇ ਔਰ ਪਲੈਨਿੰਗ ਦੇ ਨਾਲ ਆਏ ਹੋਏ ਸੀਗੇ। ਇੱਕ ਬੰਦਾ ਜਦੋਂ ਆਪਣਾ ਜਿੰਨਾ ਕੁ ਕੰਮ ਕਰਦਾ, ਫਿਰ ਉਹ ਦੂਜੇ ਨੂੰ ਆਵਾਜ਼ ਲਗਾਉਂਦਾ, ਦੂਜਾ ਵੀ ਬੰਦਾ ਥੋੜ੍ਹੀ ਦੇਰ ਬਾਅਦ ਥੱਲੇ ਆਉਂਦਾ। ਉਹ ਦੋਨੋਂ ਬੰਦੇ ਜਿਹੜੇ ਤਰੀਕੇ ਨਾਲ ਥੱਲੇ ਉਤਰਦੇ ਨੇ, ਉਸੇ ਵੇ ਦੇ ਨਾਲ ਉਹ ਵਾਪਸ ਸਮਾਨ ਲੈ ਕੇ ਉੱਪਰ ਚੜ੍ਹ ਜਾਂਦੇ ਨੇ। ਨਾ ਉਹਨਾਂ ਨੇ ਕੋਈ ਦਰਵਾਜ਼ੇ ਦਾ ਤਾਲਾ ਤੋੜਿਆ ਸਾਡੇ ਮੰਦਿਰ ਦਾ, ਨਾ ਹੀ ਕੋਈ ਉਹਨਾਂ ਨੇ ਐਂਟਰੀ ਜਾਂ ਐਗਜ਼ਿਟ ਲਈ ਕੋਈ ਪੁਆਇੰਟ ਯੂਜ਼ ਕੀਤਾ।
ਤੇ ਪੁਲਿਸ ਵੱਲੋਂ ਕਾਰਵਾਈ?
ਪੁਲਿਸ ਦੀ ਕਾਰਵਾਈ ਨਾਲ ਹੀ ਜਿਵੇਂ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ, ਸਟਾਰਟ ਹੋ ਗਈ ਹੈ। ਡੀਐਸਪੀ ਸਾਹਿਬ ਮੌਕੇ ਤੇ ਸਾਡੇ ਕੋਲ ਆ ਗਏ ਸੀਗੇ। ਬਟ ਅਸੀਂ ਇਹੀ ਕਵਾਂਗੇ ਐਜ਼ ਏ ਮੰਦਰ ਦੇ ਅਸੀਂ ਸਾਰੇ ਬੈਠੇ ਹਾਂ, ਟਰਸਟੀ ਜਾਂ ਮੈਂਬਰਸ ਜੋ ਵੀ ਹੈ, ਸਾਡੇ ਪ੍ਰਧਾਨ ਜੀ ਸ਼ਿਵ ਕੌਸ਼ਲ ਜੀ ਬੈਠੇ ਨੇ, ਸੈਕਟਰੀ ਸੁਬੋਧ ਜੀ ਬੈਠੇ ਨੇ, ਅੰਕਲ ਖੜੇ ਨੇ ਮਨੋਹਰ ਲਾਲ ਜੀ, ਸੰਜੀਵ ਸ਼ਰਮਾ ਜੀ ਨੇ। ਸਾਨੂੰ ਪੁਲਿਸ ਤੋਂ ਪੂਰੀ ਉਮੀਦ ਵੀ ਹੈ ਔਰ ਅਸੀਂ ਪੂਰੀ ਉਹਨਾਂ ਦੇ ਅੱਗੇ ਇੱਕ ਅਰਜ਼ ਵੀ ਕਰਦੇ ਹਾਂ ਵੀ ਸਾਨੂੰ 24 ਘੰਟੇ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਦਿੱਤਾ ਜਾਵੇ ਤਾਂ ਕਿ ਸਾਡੇ ਜਿਹੜੇ ਮਨਾਂ ਤੇ ਪੂਰੀ ਠੇਸ ਪਹੁੰਚੀ ਹੈ ਅਸੀਂ ਉਹਨੂੰ ਸ਼ਾਂਤ ਕਰ ਸਕੀਏ, ਸਾਡੇ ਵਲਵਲੇ ਜਿਹੜੇ ਨੇ ਕਿਤੇ ਉਬਲ ਕੇ ਬਾਹਰ ਨਾ ਆ ਜਾਣ। ਸਾਨੂੰ ਪੂਰੀ ਉਹਨਾਂ ਤੋਂ ਉਮੀਦ ਵੀ ਹੈ। ਅਸੀਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਵੀ ਸਾਨੂੰ 24 ਘੰਟੇ ਦੇ ਅੰਦਰ ਬੰਦੇ ਲਿਆ ਕੇ ਖੜੇ ਕਰ ਦਿਓ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਆਹਤ ਕੀਤੀਆਂ, ਤਾਂ ਕਿ ਸਾਡੇ ਮਨਾਂ ਦੇ ਵਿੱਚ ਜਿਹੜੇ ਵਲਵਲੇ ਉਬਲ ਕੇ ਆ ਰਹੇ ਨੇ ਅਸੀਂ ਉਹਨਾਂ ਨੂੰ ਸ਼ਾਂਤ ਕਰ ਸਕੀਏ ਔਰ ਅਸੀਂ ਅਗਲਾ ਮੰਦਰ ਦੀ ਜਿਹੜੀ ਪੂਜਾ ਪਾਠ ਦੀ ਵਿਧੀ ਵਿਧਾਨ ਨਾਲ ਉਹਨੂੰ ਸਥਾਪਿਤ ਦੁਬਾਰਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਬਹੁਤ ਮਿੱਤਲ।
ਮਿੱਤਲ ਸਾਹਿਬ, ਜਿਹੜਾ ਇਨਸੀਡੈਂਟ ਹੋਇਆ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਜਿਹੜਾ ਇਨਸੀਡੈਂਟ ਹੋਇਆ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਜਦੋਂ ਮੈਨੂੰ ਸਵੇਰੇ 4:31 ਤੇ ਪੰਡਿਤ ਰਮੇਸ਼ ਜੀ ਦਾ ਫੋਨ ਆਇਆ ਵੀ ਮੰਦਿਰ 'ਚ ਚੋਰੀ ਹੋ ਗਈ, ਮੈਂ ਜਦੀ ਉਰੇ ਹਾਜ਼ਰ ਹੋ ਗਿਆ। ਉਰੇ ਸਾਡੇ ਪ੍ਰਧਾਨ ਜੀ ਪਹਿਲਾਂ ਹਾਜ਼ਰ ਸੀਗੇ। ਅਸੀਂ ਜਾ ਕੇ ਮੌਕਾ ਦੇਖਿਆ ਤਾਂ ਦੇਖਿਆ ਵੀ ਸ਼ਿਵਲਿੰਗ ਆਪਣੀ ਸਥਿਤੀ 'ਚ ਨਹੀਂ ਹੈ, ਗੱਲੇ ਟੁੱਟੇ ਪਏ ਨੇ। ਤੇ ਅਸੀਂ ਅੰਦਾਜ਼ਾ ਲਾਉਣਾ ਸ਼ੁਰੂ ਕੀਤਾ ਵੀ ਇਹ ਹੋਇਆ ਕਿੱਦਾਂ। ਪਹਿਲਾਂ ਅੰਦਾਜ਼ਾ ਲਾਇਆ ਤਾਂ ਦਰਵਾਜ਼ੇ ਸਾਰੇ ਬੰਦ ਸੀਗੇ ਤੇ ਉਹ ਬੰਦਾ ਦੇਖਿਆ ਵੀ ਕਿੱਥੋਂ ਆ ਸਕਦਾ, ਉੱਪਰ ਮੰਦਰ ਸਾਰੇ ਬੰਦ ਹੈ, ਲੋਕ ਅਸੀਂ ਖੋਲ੍ਹਿਆ। ਤੇ ਜਦੋਂ ਦੇਖਿਆ ਵੀ ਉੱਪਰ ਥੱਲੇ ਨਜ਼ਰ ਮਾਰੀ ਤਾਂ ਸਾਡੇ ਅੰਦਾਜ਼ਾ ਗਿਆ ਵੀ ਉੱਪਰੋਂ ਸ਼ਾਇਦ ਕਿਤੇ ਕੋਈ ਰੋਸ਼ਨਦਾਨ ਚੋਂ ਆ ਗਏ ਨਾ ਹੋਣ। ਉੱਥੇ ਨਜ਼ਰ ਮਾਰੀ ਤਾਂ ਸਾਰੇ ਸ਼ੀਸ਼ੇ ਖੁੱਲ੍ਹੇ ਸੀ, ਮਤਲਬ ਬੰਦ ਸੀਗੇ, ਕੋਈ ਦਿੱਕਤ ਨਹੀਂ ਸੀ। ਤੇ ਫਿਰ ਅਸੀਂ ਕੈਮਰੇ ਦੇਖੇ ਤਾਂ ਕੈਮਰੇ 'ਚ ਪਤਾ ਲੱਗਿਆ ਵੀ ਇੱਕ ਉੱਪਰ ਜਾਲੀ 'ਚੋਂ ਰੱਸੀ ਰਾਹੀਂ ਨਾ ਬੰਦੇ ਆਏ ਨੇ। ਫਿਰ ਅਸੀਂ ਉੱਪਰ ਜਾ ਕੇ ਦੇਖਿਆ ਤਾਂ ਉੱਪਰ ਜਾਲੀ ਰਾਹੀਂ ਬੰਦੇ ਆਏ ਹੋਏ ਸੀ ਥੱਲੇ, ਤੇ ਉਹਨਾਂ ਨੇ ਸਾਰੀ ਜਿੰਨੀ ਵੀ ਜਲਹਿਰੀ ਸੀ ਆਲੇ ਦੁਆਲੇ ਚਾਂਦੀ ਦੀ ਸੀਗੀ, ਗਾਗਰ ਸਾਡੀ ਨਵੀਂ ਲਿਆਂਦੀ ਸੀ ਚਾਂਦੀ ਦੀ ਉਹ ਸੀਗੀ, ਉਹ ਜਲਹਿਰੀ ਪੱਟਣ ਲਈ ਉਹਨਾਂ ਨੇ ਸ਼ਿਵਲਿੰਗ ਨੂੰ ਵੀ ਪੱਟ ਲਿਆ ਨਾਲ। ਤੇ ਮੈਂ ਇਹ ਸਮਝਦਾ ਵੀ ਸਾਡੇ ਅੱਜ ਪਰਮਾਤਮਾ ਜਿਹਦੇ ਅਸੀਂ ਆਰਾਧਿਆ ਆ, ਸਾਡੇ ਆਰਾਧਿਆ ਦਾ ਉਹਨਾਂ ਨੇ ਕਤਲ ਕਰਤਾ।
ਉਹਨਾਂ ਨੂੰ ਕਤਲ ਕਰਤਾ। ਮੈਂ ਇਹ ਚਾਹੁੰਦਾ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਸਾਡੇ ਜਿਹੜੇ ਅੱਜ ਭਗਵਾਨ ਦਾ ਕਤਲ ਹੋਇਆ ਇਹ ਵੀ ਸਾਡੀ ਸਾਰੇ ਜਿਹੜੇ ਭਾਵਨਾਵਾਂ ਨੂੰ ਆਹਤ ਕੀਤਾ ਗਿਆ, ਵੀ ਜਿੰਨੀ ਜਲਦੀ ਹੋ ਸਕੇ, ਅਸੀਂ ਤਾਂ ਕਹਿੰਦੇ ਘੰਟੇ ਦੇ ਵਿੱਚ ਬੰਦੇ ਨੂੰ ਫੜ ਕੇ ਲਿਆਓ ਸਾਡੇ ਅੱਗੇ। ਇਹ ਬੜੀ ਮਾੜੀ ਕੰਮ ਹੋਇਆ, ਪਰ ਇਦਾਂ ਦਾ ਕੰਮ ਹੋਣਾ ਸਾਡੀ ਸੇਫਟੀ ਬਿਲਕੁਲ ਨਹੀਂ ਹੈ। ਇਸ ਤਰ੍ਹਾਂ ਸਾਡੀ ਸਿਕਿਉਰਿਟੀ ਦੇ ਇਹ ਬਹੁਤ ਬੜਾ ਇੱਕ ਧੱਬਾ ਲੱਗ ਗਿਆ ਹੈ ਜੀ। ਔਰ ਸਾਨੂੰ ਇਹ ਲੱਗਦਾ ਹੈ ਵੀ ਅਸੀਂ ਤਾਂ ਜ਼ਿੰਦਗੀ 'ਚ ਉਰੇ ਜੀ ਨਹੀਂ ਸਕਾਂਗੇ, ਜੋ ਹਾਲਾਤ ਬਣ ਗਏ ਨੇ ਸਾਡੇ। ਦੇਖੋ ਨਾ, ਜੇਕਰ ਸ਼ਿਵ ਜੀ ਦੇ ਮੰਦਿਰ 'ਚ ਸ਼ਿਵ ਜੀ ਨਹੀਂ ਸੁਰੱਖਿਅਤ ਤਾਂ ਅਸੀਂ ਕੀ ਕਰ ਸਕਾਂਗੇ ਹੋਰ? ਔਰ ਬੰਦੇ ਦੋ ਸੀਗੇ ਜੀ ਜਿਹੜੇ ਉੱਥੇ ਉਤਰੇ ਨੇ, ਐਦਾਂ ਹੀ ਉਹ ਵਾਪਸ ਚਲੇ ਗਏ ਉੱਪਰ।
ਤੇ ਹੁਣ ਕੀ ਅੱਗੇ ਦਾ ਪ੍ਰੋਗਰਾਮ ਕੀ ਹੈ?
ਅੱਗੇ ਸਾਨੂੰ ਦੇਖੋ ਪ੍ਰਸ਼ਾਸਨ ਨੇ ਔਰ ਐਮਐਲਏ ਸਾਹਿਬ ਜਿਹੜੇ ਮੇਰੇ ਫੋਨ ਕਰੇ ਤੇ ਆ ਗਏ ਸੀ, ਪੁਲਿਸ ਵੀ ਮੇਰੇ ਕਹੇ ਤੇ ਫੋਨ ਜਦੀ ਆ ਗਈ ਸੀ ਜੀ। ਮੈਂ ਐਵੇਂ ਕਹਾਂ ਨਾ ਜੀ ਨੁਕਸ ਕੱਢਾਂ ਇਸ ਗੱਲ ਦੀ ਮੈਨੂੰ ਮਾਫੀ ਚਾਹੁੰਦਾ। ਦੇਖੋ ਉਹਨਾਂ ਨੇ ਆਏ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੋਈ ਹੈ ਆਪਣੀ, ਬਿਆਨ ਸਾਡੇ ਦਰਜ ਹੋ ਗਏ ਨੇ ਜੀ। ਤੇ ਉਹਨਾਂ ਨੇ ਡੌਗ ਸਕੁਐਡ ਵਗੈਰਾ ਸਾਰਾ ਕੁਝ ਬੁਲਾਇਆ ਜੀ, ਉਹਨੇ ਫਿੰਗਰਪ੍ਰਿੰਟਸ ਵਾਲੇ ਬੰਦੇ ਬੁਲਾਏ ਨੇ ਜੀ, ਫਿੰਗਰਪ੍ਰਿੰਟ ਵਾਲੇ ਫਿੰਗਰਪ੍ਰਿੰਟ ਲੈ ਗਏ ਨੇ ਜੀ। ਬਾਕੀ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ ਔਰ ਬੰਦੇ ਉਹਨਾਂ ਨੇ ਪਕੜਨੇ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਤੀ ਵੀ ਜਲਦ ਤੋਂ ਜਲਦ ਸਾਡੇ ਬੰਦੇ ਪਕੜ ਕੇ ਸਾਨੂੰ ਦਿਓ।
ਸ਼ਾਮ 5 ਵਜੇ ਤੱਕ।
ਲਾਸਟ ਸਾਡੇ ਸਾਰੇ ਲੋਕ ਜਿਹੜੇ ਆਹਤ ਨੇ ਉਹ ਇਹੀ ਕਹਿ ਰਹੇ ਨੇ ਵੀ ਸਾਨੂੰ 5 ਵਜੇ ਤੱਕ ਬੰਦੇ ਦਿਓ, ਨਹੀਂ ਸਾਡੇ ਜਿਹੜਾ ਅੰਦਰ ਬਲਬਲਾ ਜਲਦਾ ਪਿਆ ਉਹ ਕੋਈ ਹੋਰ ਰੂਪ ਨਾ ਲੈ ਲੇ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਪ੍ਰੈਸ ਦਾ, ਜਿਹਨੇ ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਰਹੀ ਹੈ, ਪਹੁੰਚਾ ਰਹੇ ਹੋ। ਤੇ ਮੈਂ ਇਹ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਵੀ, ਉੱਪਰ ਸੀਐਮ ਸਾਹਿਬ ਨੂੰ ਵੀ, ਵੀ ਇਹ ਕੋਈ ਸ਼ਿਵ ਮੰਦਿਰ ਅੱਜ ਦਾ ਪ੍ਰਾਚੀਨ ਮੰਦਿਰ ਹੈ, ਇਹ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਲਦ ਤੋਂ ਜਲਦ ਕਾਰਵਾਈ ਕਰਵਾਓ, ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਹੋਰ ਰੂਪ ਬਦਲ ਜਾਵੇ। ਬਹੁਤ ਬਹੁਤ ਧੰਨਵਾਦ। ਜੈ।
ਇਹ ਅੱਜ ਮੈਂ ਉਰੇ ਜੀ, ਸਾਡੇ ਬੜਾ ਪ੍ਰਾਚੀਨ ਮੰਦਿਰ ਹੈ ਸ਼ਿਵਪੁਰੀ ਮੰਦਿਰ, ਤੇ ਉਰੇ ਮੈਂ ਆਇਆ। ਮੈਨੂੰ ਅੱਜ ਸਵੇਰੇ ਉਰੇ ਕਮੇਟੀ ਮੈਂਬਰ ਸ਼੍ਰੀ ਸੁਬੋਧ ਮਿੱਤਲ ਜੀ ਦੀ ਕਾਲ ਆਈ ਸੀ ਤਕਰੀਬਨ 6 ਵਜੇ ਦੇ ਕਰੀਬ ਕਿ ਮੰਦਿਰ ਦੇ ਵਿੱਚ ਰਾਤ ਬੇਅਦਬੀ ਹੋਈ ਹੈ ਤੇ ਨਾਲ ਚੋਰੀ ਕੀਤੀ ਗਈ ਹੈ। ਤੇ ਜਦੋਂ ਮੈਂ ਹੁਣੇ ਮੌਕੇ ਦੇ ਉੱਤੇ ਪਹੁੰਚਿਆ ਤੇ ਮੈਂ ਉਸੇ ਸਮੇਂ ਵੈਸੇ ਪੁਲਿਸ ਨੂੰ ਨਾਲ ਦੀ ਨਾਲ ਫੋਨ ਕਰਤਾ ਸੀ, ਐਸਪੀ ਸੌਰਵ ਜਿੰਦਲ, ਡੀਐਸਪੀ ਹਰਜਿੰਦਰ ਸਿੰਘ ਗਿੱਲ ਤੇ ਨਾਲ ਐਸਐਚਓ ਸਿਟੀ 1 ਰਾਓ ਵਰਿੰਦਰ ਸਿੰਘ ਤੇ ਸੀਆਈਏ ਦੇ ਇੰਚਾਰਜ ਅਮਨ, ਇਹ ਸਾਰੇ ਮੌਕੇ ਤੇ ਮੌਜੂਦ ਚਲੇ ਗਏ ਸੀਗੇ। 15 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀ ਉੱਥੇ। ਤੇ ਉਸ ਤੋਂ ਬਾਅਦ ਚੋਂ ਜਿਹੜੀ ਇਹਦੇ ਫਿੰਗਰਪ੍ਰਿੰਟ ਲੈ ਲਿੱਤੇ ਗਏ ਨੇ ਉਰੋਂ ਤੇ ਨਾਲ ਡੌਗ ਸਕੈਟ ਹੈ ਉਹ ਬੁਲਾਈ ਗਈ ਹੈ ਤਾਂ ਜੋ ਡਿਟੈਕਟ ਕੀਤਾ ਜਾਵੇ। ਇਹ 100% ਜਿਸ ਜਗ੍ਹਾ ਤੋਂ ਮੈਂ ਉੱਪਰ ਜਾ ਕੇ ਸਾਰਾ ਵਾਕਾ ਦੇਖ ਕੇ ਆਇਆ, ਜਿਸ ਜਗ੍ਹਾ, ਕਿਉਂਕਿ ਮੈਂ ਬਚਪਨ ਤੋਂ ਇਸ ਮੰਦਿਰ ਦੇ ਵਿੱਚ ਆ ਰਿਹਾ, ਸਾਡੀ ਸ਼ਰਧਾ ਇਸ ਮੰਦਿਰ ਦੇ ਨਾਲ ਬੜੀ ਅਪਾਰ ਸ਼ਰਧਾ ਜੁੜੀ ਹੋਈ ਹੈ ਔਰ ਕਿਉਂਕਿ ਇਹ ਮੇਰੇ ਘਰ ਦੇ ਵੀ ਬੜਾ ਨਜ਼ਦੀਕ ਹੈ, ਜਿਹਦੇ ਕਰਕੇ ਉਰੇ ਮੇਰਾ ਆਣਾ ਜਾਣਾ ਜਾਣੀ ਕਿ ਹਰ ਓਕੇਜ਼ਨ ਦੇ ਉੱਤੇ ਲੱਗਿਆ ਰਹਿੰਦਾ ਸੀ। ਤੇ ਇਹਦੇ 'ਚ ਜਿਹੜਾ ਜਿੱਥੋਂ ਇਹ ਚੋਰ ਐਂਟਰ ਕੀਤਾ, ਉਸ ਜਗ੍ਹਾ ਦੇ ਉੱਤੋਂ ਇਹ 100% ਸਾਨੂੰ ਇਹ ਸ਼ੱਕ ਹੈ ਕਿ ਕਿਸੇ ਭੇਤੀ ਬੰਦੇ ਦਾ ਕੰਮ ਹੈ, ਕਿਉਂਕਿ ਉਸ ਜਗ੍ਹਾ ਤੋਂ ਨਹੀਂ ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਲੱਗ ਸਕਦਾ। ਇਹ ਚਾਹੇ ਤਾਂ ਕੋਈ ਉਰੇ ਮਤਲਬ ਕਿ ਲਗਾਤਾਰ ਕੋਈ ਬੰਦਾ ਇਸ ਗੱਲ ਨੂੰ ਚੈੱਕ ਕਰ ਰਿਹਾ ਸੀ ਵੀ ਕਿਹੜੀ ਜਗ੍ਹਾ ਤੋਂ ਕਮਜ਼ੋਰ ਕੜੀ ਸੀ ਜਿੱਥੋਂ ਇਸ ਜਗ੍ਹਾ ਤੇ ਘਾਤ ਲਾਈ ਜਾ ਸਕਦੀ ਹੈ। ਸੋ ਇਹ ਬੜਾ ਨਿਹਾਇਤ ਹੀ ਨਿੰਦਣਯੋਗ, ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨਾ ਇਹ ਮਾੜਾ ਕੰਮ ਕੀਤਾ। ਐਸੇ ਬੰਦੇ ਬਿਲਕੁਲ ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਮੈਂ ਸਖਤ ਨਿਰਦੇਸ਼ ਐਸਐਸਪੀ ਨੂੰ, ਐਸਪੀ ਨੂੰ, ਸਾਰੇ ਅਮਲੇ ਨੂੰ ਦੇ ਦਿੱਤੇ ਨੇ ਔਰ ਇਹਨਾਂ ਨੂੰ ਕਿਹਾ ਕਿ ਸਾਨੂੰ 24 ਘੰਟਿਆਂ ਦੇ ਵਿੱਚ ਵਿੱਚ ਇਹ ਜਿਹੜੇ ਚੋਰ ਜਿਹਨੇ ਇਹ ਘਿਨਾਉਣਾ ਕੰਮ ਕੀਤਾ, ਉਹਨੂੰ ਫੜ ਕੇ ਉਹਦੇ ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪਬਲਿਕ ਨੂੰ ਵੀ ਅਪੀਲ ਕਰਨੀ ਚਾਹੁੰਦਾ। ਦੇਖੋ, ਆਪਾਂ ਸਾਰੇ ਜਣੇ, ਸਾਡੀ ਸਾਰਿਆਂ ਦੀ ਸ਼ਰਧਾ ਇਸ ਮੰਦਿਰ ਦੇ ਨਾਲ ਅੱਜ ਦੀ ਨਹੀਂ, ਬਚਪਨ ਦੀ ਜੁੜੀ ਹੋਈ ਹੈ, ਤਿੰਨ ਤਿੰਨ ਪੁਸ਼ਤਾਂ ਤੋਂ ਜੁੜੀ ਹੋਈ ਹੈ। ਸ਼ਾਂਤੀ ਬਣਾ ਕੇ ਰੱਖੋ, ਆਪਸੀ ਪ੍ਰੇਮ ਭਾਈਚਾਰਾ ਬਣਾ ਕੇ ਰੱਖੋ ਤੇ ਜਿਹੜੇ ਕੋਈ ਭੜਕਾਊ ਬਿਆਨ ਦੇ ਕੇ ਇਸ ਗੱਲ ਦਾ ਕੋਈ ਲਾਹਾ ਲੈਣ ਨੂੰ ਫਿਰਦੇ ਨੇ, ਉਹਨਾਂ ਤੋਂ ਸੁਚੇਤ ਰਹੋ, ਕਿਉਂਕਿ ਇਹ ਆਪਸੀ ਭਾਈਚਾਰਾ ਜਿਹੜਾ ਇਹ ਹਮੇਸ਼ਾ ਕਾਇਮ ਦਾਇਮ ਰਹਿਣਾ ਚਾਹੀਦਾ। ਕੋਈ ਵੀ ਕਿਸੇ ਵੀ ਧਰਮ ਸਥਾਨ ਦੇ ਉੱਤੇ ਬੇਅਦਬੀ ਹੋਊਗੀ ਜਾਂ ਚੋਰੀ ਹੋਊਗੀ, ਉਹ ਬੰਦੇ ਕਿਸੇ ਵੀ ਸੂਰਤ 'ਚ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਇੰਸੀਡੈਂਟ ਹੋਇਆ?
ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਅੱਜ ਨੂੰ ਪਤਾ ਹੀ ਲੱਗ ਹੀ ਜਾਊਗਾ ਕਿ ਸ਼ਿਵਪੁਰੀ ਮੰਦਿਰ ਕੀ ਹੋਇਆ ਜੀ। ਇਹ ਹਿੰਦੂਆਂ ਨਹੀਂ ਹੋ ਰਿਹਾ ਜੀ, ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ ਸੀ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ, ਸਮਰਾਲੇ ਵੀ ਇਹੀ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ 5 ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲ੍ਹੇਗਾ। ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਪੰਡਿਤ ਰਿਸ਼ੀਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਇਹ ਜਿਹੜਾ ਘਟਨਾ ਹੋਇਆ, ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ 5 ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ 5 ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸਮਸਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਸਰ, ਕੀ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚ?
ਦੇਖੋ, ਇਹ ਪ੍ਰਾਚੀਨ ਜਿਹੜਾ ਸ਼ਿਵਪੁਰੀ ਮੁਹੱਲੇ ਦੇ ਵਿੱਚ ਸ਼ਿਵਪੁਰੀ ਸ਼ਿਵ ਜੀ ਦਾ ਮੰਦਿਰ ਹੈ। ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਹੈ, ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਸ਼ਿਵ ਜੀ ਦੇ ਜਿਹੜੇ ਚਾਂਦੀ ਦੇ ਸ਼ਿਵ ਜੀ ਦੇ ਜਿਹੜੇ ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਪੱਤਰ ਸੀਗਾ, ਉਹ ਚੋਰੀ ਕੀਤਾ ਹੈ। ਮੂਰਤੀਆਂ ਤੋਂ ਚਾਂਦੀ ਦੇ ਮੁਕਟ ਚੋਰੀ ਕੀਤੇ ਨੇ ਤੇ ਕੁਝ ਹੋਰ ਗਹਿਣੇ ਚੋਰੀ ਕੀਤੇ ਨੇ। ਅਸੀਂ ਸਾਡੀ ਟੀਮਾਂ, ਜਦੋਂ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਮੈਂ ਖੁਦ ਵੀ ਆਇਆ, ਸਾਡੇ DSP D incharge CIA, DSP Khanna, D concerned area ਦੇ SHO city 1, ਮਾਨਯੋਗ SSP ਸਾਹਿਬ ਵੱਲੋਂ ਸਟ੍ਰਿਕਟ ਹਦਾਇਤਾਂ ਨੇ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ। ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟ੍ਰੇਸ ਕਰਾਂਗੇ ਤੇ ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਹੈ, ਉਹਨੂੰ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇੱਕ 5 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਨ।
ਦੇਖੋ, ਅਸੀਂ ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਹੈ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ। Thank you.